thaailand ਵਿੱਚ ਜਦੋਂ ਗੇਮ ਹੋਹੀ ਹੈ ਤਾਂ ਉਹ ਕਿਹੜੀ ਟੀਮ ਨੂੰ ਜਾਂ ਮਾਦਿਤਾ ਜਾਂ ਕਿਵੇਂ ਉੱਥੇ ਇਹਨੇ 골ਡ ਮੈਡਲ ਨੂੰ ਹਾਸਲ ਕੀਤਾ? ਏਸ਼ੀਆ ਪਲੇਕੇਡ ਜੀ ਆਪਣੇ ਇੰਡੀਆ ਦਾ 골ਡ ਮੈਡਲ ਦਿੱਤਾ ਜੀ। ਕਿੰਨੀਆਂ ਟੀਮਾਂ ਸੀਗੀਆਂ ਜਿਹੜੇ ਟੂਰਨਾਮੈਂਟ ਹੋਏ ਨੇ? ਤਕਰੀਬਨ 10-12 ਟੀਮਾਂ ਸੀਗੀਆਂ ਜੀ। ਬਹੁਤ ਹੀ ਜ਼ਿਆਦਾ ਤੁਹਾਨੂੰ ਜੋਸ਼ ਪੈਦਾ ਕਰ ਰਹੀ ਹੈ। ਹੌਣ ਵਾਲੇ ਬੱਚਿਆਂ ਨੂੰ ਜੋ ਬੇਨਤੀ ਕਰਦਾ ਤੇ ਉਸ ਤਰ੍ਹਾਂ ਦੇ ਪਲੇਅਰ ਭਾਰਤ ਨੂੰ ਹਿੰਦੁਸਤਾਨ ਨੂੰ ਪੰਜਾਬ ਨੂੰ ਆਪਣੇ ਆਪਣੇ ਇਲਾਕੇ ਦੇ ਪਿੰਡਾਂ ਨੂੰ ਹੌਸਲਾ ਬਲੰਦ ਹੋਵੇ। ਤਾਂ ਮੈਨੂੰ ਬੜੀ ਖੁਸ਼ੀ ਹੈ ਇਲਾਕਾ ਨਿਵਾਸੀ ਨੂੰ, ਰੋਜ਼ ਪਿੰਡ ਨਿਵਾਸੀ ਨੂੰ ਤੇ ਇਹਨਾਂ ਦੇ ਪਿੰਡ ਜਿਹੜਾ ਹੈਗਾ ਰਹਿਮਾ ਮੱਲਾਰੀ ਮਹੀਨਾ। ਹਾਂ। ਬਹੁਤ ਹੀ ਬਹੁਤ ਸਾਰੇ ਸੰਭਵ ਬਤਾਇਆ ਹੋਇਆ। ਧੰਨਵਾਦ। ਰੋਇੰਗੇਮ ਖੇਡਦਾ ਨਹੀਂ ਮੈਂ ਇਹ ਆਪਣੇ ਏਸ਼ੀਆ ਹੋਈ ਸੀਗੀ ਆਇਲੈਂਡ ਦੇ ਵਿੱਚ ਤੇ ਇਹਦੇ ਵਿੱਚ 48 ਕੰਟਰੀਆਂ ਹੁੰਦੀਆਂ ਨੇ ਜੀ। 48 ਕੰਟਰੀਆਂ ਵਿੱਚੋਂ ਆਪਣੇ ਇੰਡੀਆ ਦਾ ਮੈਂ ਸਿੰਗਲ ਤੇ 골ਡ ਮੈਡਲ ਜਿੱਤ ਕੇ ਆਇਆ। ਆਪਣੇ 48 ਕੰਟਰੀਆਂ ਦੇਖ ਲਓ ਜੀ ਏਸ਼ੀਆ 'ਚ ਸਾਰੀਆਂ ਤੇ ਉਹਨਾਂ ਦੇ ਵਿੱਚੋਂ ਵਾਰ-ਵਾਰ ਹਿੱਟਾਂ ਲੜ ਕੇ ਜਾਣਾ ਫਾਈਨਲ ਦੇ ਵਿੱਚ। ਇਹ ਤੁਹਾਡਾ ਕਿਸ ਤਰ੍ਹਾਂ ਦਾ ਸਫਰ ਰਿਹਾ ਜੀ ਜਿਹੜਾ ਤੁਸੀਂ 48 ਕੰਟਰੀਜ਼ ਨੂੰ ਹਰਾ ਕੇ ਆ ਕਿਦਾਂ ਦਾ ਸਫਰ ਰਿਹਾ? ਸਫਰ ਤਾਂ ਬਹੁਤ ਲੰਮਾ ਜੀ 7 ਸਾਲ ਹੋ ਗਏ ਮਿਹਨਤ ਕਰਦੇ ਜੀ। ਅੱਜ ਮੇਰੇ ਮੰਗ ਲੱਗ ਗਈ। ਹਾਂਜੀ ਹਾਂਜੀ। ਤਾਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਤਾਂ ਕੀ ਲੱਗਦਾ ਹੈ ਪਿੰਦੇ ਵਿੱਚ ਕੀ ਮੈਸੇਜ ਦਿਓਗੇ ਲੋਕਾਂ ਨੂੰ ਨਰਮਾ ਮੈਂ ਪਿੰਡ ਮੱਲਣਾ ਰੀਮੇਕ ਉਤਾਰਨੋਂ ਦੂਰ ਤੋਂ ਰਹਿਣ ਵਾਲਾ ਹਾਂ ਫਰੋਇਪੁਰ ਤੋਂ ਬੱਡ ਰੇਡੀਏ ਤੋਂ ਤਾਂ ਹੀ ਕਹਿਣਾ ਚਾਹੁੰਦਾ ਨਹੀਂ ਬਸ ਆਪਣੀ ਮਿਹਨਤ ਕਰੋ ਸਪੋਰਟਸ ਵੱਲ ਆਓ ਅੱਗੇ ਵਧਾਂਗੇ ਆਪਾਂ ਅੱਗੇ 올림픽ਸ ਤੱਕ ਜਾਵਾਂਗੇ ਹੁਣੇ ਸਰ ਕੋਚ ਮਾਪਾ ਦਾ ਕੀ ਰੋਲ ਹੈ ਜੀ ਕੋਚ ਮੇਰੇ ਸਰਦਾਰ ਗੁਰਿੰਦਰ ਸਿੰਘ ਟੀਮਾ ਜੀ ਉਹ ਆਪਣੇ ਰੋਪੜ ਤੋਂ ਟ੍ਰੇਨਿੰਗ ਦਿੰਦੇ ਆ ਮੈਂ ਉਹਨਾਂ ਕੋਲ ਹੀ 7 ਸਾਲ ਟ੍ਰੇਨਿੰਗ ਕੀਤੀ ਹੈ ਜੀ ਆ ਗੇਮ ਦੇ ਵਿੱਚ ਮਾਪਿਓ ਦਾ ਕਿਵੇਂ ਰੋਲ ਹੈ ਜੀ ਮਾਪਿਓ ਦਾ ਸਭ ਤੋਂ ਵੱਡਾ ਰੋਲ ਹੈ ਜੀ ਜਿੰਨਾ سپورਟ ਸਤੇ ਪਾਇਆ ਜੀ ਐ ਫਕਰ ਮਸੂਰ ਹੋ ਰਿਹਾ ਤਾਂ ਮੂਲ ਹਾਂਜੀ ਹਾਂਜੀ ਮੇਰੇ ਪਰਿਵਾਰ ਨੂੰ ਬਹੁਤ ਕੀ ਨਾ ਭਾਈ ਤੁਹਾਡਾ ਮੇਰਾ ਨਾਮ ਹੈ ਗੁਰਸੇਵਿਕ ਸਿੰਘ ਜੀ ਕਿੰਨੇ ਕਿ ਖੁਸ਼ੀ ਮਹਿਸੂਸ ਕਰ ਰਹੇ ਹੋ ਮੈਨੂੰ ਬਹੁਤ ਜ਼ਿਆਦਾ ਇਹ ਵੇਖ ਕੇ ਖੁਸ਼ੀ ਨਾ ਬੋਲਿਆ ਨਹੀਂ ਜੀ ਕੋਸ਼ਾਲੀ ਬਹੁਤ ਮਾਨਦੀ ਗੱਲ ਹੈ ਕਿ ਆਪਣੇ ਦੇਸ਼ ਦੀ ਮੈਡਲ ਆਇਆ ਤੇ ਆਪਣੇ ਫਰਕ ਬਦਰ ਏਰੀਆ ਬੈਲਟ ਦੇ ਇਥੇ ਬੱਚੇ ਸਪੋਰਟ ਨੂੰ ਇਨਕਰੇਜ ਕਰ ਰਹੇ ਨੇ ਤੇ ਇਹਨਾਂ ਦੇ ਪੈਰੈਂਟਸ ਲਈ ਇਹ ਕੋ ਸ਼ਹਿਰ ਲਈ ਬਹੁਤ ਵੱਡੀ ਗੱਲ ਆ ਤਾਂ ਕਿ ਇਹਨਾਂ ਨੂੰ ਦੇਖ ਕੇ ਆਉਣ ਵਾਲੀ ਜਨਰੇਸ਼ਨ ਸਪੋਰਟਸਲ ਜਾਏਗੀ ਨਸ਼ਾ ਛੱਡ ਕੇ ਤਾਂ ਆਪਣੀ ਲਾਈਫ ਬੈਟਰ ਬਣਾ ਸਕਦੇ ਨੇ ਤੇ ਦੇਸ਼ ਨੂੰ ਕੰਟਰੀ ਰਿਪਰਿਜ਼ੈਂਟ ਕਰ ਸਕਦੇ। ਇਹ ਕੋ ਸ਼ਹਿਰ ਲਈ ਬਹੁਤ ਮਾਣ ਵਾਲੀ ਗੱਲ ਆ ਸਭ ਤੋਂ ਪਹਿਲਾਂ ਪੰਜਾਬ ਲਈ ਹਿੰਦੁਸਤਾਨ ਦੇਸ਼ ਲਈ ਇਹ ਆਪਣੇ ਬਹੁਤ ਮਾਣ ਵਾਲੀ ਗੱਲ ਆ ਜਿਹੜੇ ਕਿ ਆਪਣੀ ਯੰਗ ਜਨਰੇਸ਼ਨ ਦੇਸ਼ ਲਈ ਮੈਡਲ ਲੈ ਕੇ ਆ ਰਹੇ ਨੇ ਤੇ ਆਪਣੇ ਨੌਜਵਾਨਾਂ ਨੂੰ ਚਾਅਿਤ ਕਰ ਰਹੇ ਨੇ। ਤੋਂ ਮੈਂ ਜ਼ਿਲ੍ਹਾ ਪ੍ਰਸ਼ਾਸਨ ਕੋਚ ਤੋਂ ਲੋ ਬਹੁਤ-ਬਹੁਤ ਨਿੱਕਾ ਸਵਾਗਤ ਕਰਨਾ ਜੀ ਇਹਨਾਂ ਦਾ। ਸਸ਼ੇਕਲ ਪਹਿਲਾਂ ਸਾਰਿਆਂ ਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਮੇਰਾ ਬੇਟਾ फाइनन ईचा जाके विदेश दी धरती च दो गोल्ड मेडल लेके आया है अपने इंडिया आली बहुत किले मेनू ने मान कोरे इंडियन मान होना चाहिदा मेरे बेटे ते किडी गेम खेरतो हां जी हीरोइंग जी आज किने महसूस हो रहा है कर लोग करे आ रहे है बधाईयां दे हां जी बहुत ज्यादा बहुत मान महसूस हो रहा है खुशी महसूस हो रही है बहुत ज्यादा ਉੱਤੇ ਕੀ ਕਿੰਨੀਆਂ ਟੀਮਾਂ ਸੀਗੀਆਂ ਜਿਹੜਾ ਕੰਪੀਟੀਸ਼ਨ ਹਾਂਜੀ ਮੇਰੇ ਬੇਟੇ ਨੇ 7 ਤੋਂ 8 ਟੀਮਾਂ ਨਾਲ ਮਾਰ ਦੇ ਕੇ ਇੰਡੀਆ ਨੂੰ ਰਿਪਰੈਜ਼ੈਂਟ ਕਰਕੇ ਲੈ ਕੇ ਆਇਆ ਤੁਸੀਂ ਕੀ ਕਹਿਣਾ ਚਾਹੋਗੇ ਦੂਜੇ ਜਿਹੜੇ ਹੋਰ ਖਿਡਾਰੀ ਐ ਹਾਂਜੀ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਆਹਾਂ ਬੱਚੇ ਆਪਣੇ ਅੱਜ ਕੱਲ ਬਹੁਤ ਮਾਹੌਲ ਖਰਾਬ ਹੋ ਰਿਹਾ ਹੈ ਨਸ਼ੇ ਫੱਟੇ ਵੱਲ ਬਹੁਤ ਜਾ ਰਹੇ ਨੇ ਇਦੋਂ ਛੱਡ ਕੇ ਹਰ ਬੱਚਾ ਹਰ ਮਾਪਿਆਂ ਦਾ ਬੱਚਾ ਮੇਰੇ ਬੱਚੇ ਵਾਂਗੂ ਮਿਹਨਤ ਕਰਕੇ ਅੱਗੇ